ਅੱਜ ਮੈਂ ਤੁਹਾਨੂੰ ਟਿੱਪੀ ਵਾਲੇ ਸ਼ਬਦ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਵਿੱਚ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਜੀ। ਟਿੱਪੀ ਵਾਲੇ ਸ਼ਬਦ। ਅੜੇ ਉੱਪਰ ਟਿੱਪੀ ਅਮ, ਬੱਬਾ, ਅੰਬ, ਅੰਬ, ਅੰਬ। ਸੱਸੇ ਪਿਆਰੀ ਸੀ, ਉੱਪਰ ਟਿੱਪੀ ਘੱਗਾ, ਸਿੰਘ, ਸਿੰਘ, ਸਿੰਘ। ਮੰਮੇ ਉੱਪਰ ਟਿੱਪੀ ਮ, ਦੱਦਾ ਰਾਰਾ, ਮੰਦਰ, ਮੰਦਰ, ਮੰਦਰ। ਹਾਹੇ ਸਿਹਾਰੀ ਹੀ, ਉੱਪਰ ਟਿੱਪੀ ਗੱਗਾ, ਹਿੰਗ, ਹਿੰਗ, ਹਿੰਗ। ਗੱਗਾ, ਗੱਗੇ ਦੁਲੈਂਕੜੇ ਗੂੰ, ਉੱਪਰ ਟਿੱਪੀ ਜੱਜਾ, ਗੂੰਜ, ਗੂੰਜ, ਗੂੰਜ। ਸੱਸੇ ਨੌਕੜੇ ਸੋ, ਉੱਪਰ ਟਿੱਪੀ ਨੰਨਾ, ਸੁੰਨ, ਸੁੰਨ, ਸੁੰਨ। ਮੰਮੇ ਦੁਲੈਂਕੜੇ ਮੂੰ, ਉੱਪਰ ਟਿੱਪੀ ਹਾਹਾ, ਮੂੰਹ, ਮੂੰਹ, ਮੂੰਹ। ਪੱਪੇ ਸਿਹਾਰੀ ਪੀ, ਉੱਪਰ ਟਿੱਪੀ ਡੱਡਾ, ਪਿੰਡ, ਪਿੰਡ, ਪਿੰਡ। ਧੰਨਵਾਦ ਜੀ।